ਸਤਿ ਸ਼੍ਰੀ ਅਕਾਲ ਜੀ। ਆਪਾਂ ਆਏ ਹਾਂ ਰਤਨਗੜ੍ਹ ਸਾਹਿਬ ਗੁਰਦੁਆਰਾ। ਰਤਨਗੜ੍ਹ ਸਾਹਿਬ ਇਹ ਸੱਚਖੰਡ ਹਜ਼ੂਰ ਸਾਹਿਬ ਤੋਂ ਅੱਠ ਨੌਂ ਕਿਲੋਮੀਟਰ ਦੀ ਦੂਰੀ ਤੇ ਆ, ਜ਼ਿਆਦਾ ਦੂਰੀ ਤੇ ਨਹੀਂ। ਜਦੋਂ ਆਪਾਂ ਲੋਕਲ ਗੁਰਦੁਆਰਿਆਂ ਦੇ ਦਰਸ਼ਨ ਕਰਦੇ ਨਾ, ਗਿਆਰਾਂ ਗੁਰਦੁਆਰੇ ਨੇ, ਗਿਆਰਾਂ ਦੇ ਵਿੱਚ ਇੱਕ ਇਹ ਰਤਨਗੜ੍ਹ ਸਾਹਿਬ ਵੀ ਆਉਂਦਾ ਵਾ। ਰਤਨਗੜ੍ਹ ਸਾਹਿਬ ਦਾ ਇਤਿਹਾਸ ਤੁਸੀਂ ਉੱਥੇ ਸੁਣੋਗੇ, ਆਪਣੇ ਪੰਜਾਬ ਦੇ ਨਾਲ, ਆਪਣੇ ਪੰਜਾਬੀ ਦੇ ਨਾਲ ਉਹ ਰਿਲੇਟਡ ਹੈ ਉੱਥੇ, ਕਿਉਂਕਿ ਇਹ ਰਤਨ ਸਿੰਘ ਨਾਮ ਦਾ ਇਨਸਾਨ ਸੀ ਜਿਹਦੇ ਨਾਮ ਤੇ ਗੁਰਦੁਆਰਾ ਸਾਹਿਬ ਬਣਿਆ, ਜਿਨ੍ਹਾਂ ਨੇ ਆਪਣੀ ਪੰਜਾਹ ਕਿੱਲੇ ਦੀ ਜ਼ਮੀਨ ਗੁਰਦੁਆਰਾ ਸਾਹਿਬ ਨੂੰ ਦਿੱਤੀ ਸੀ। ਉਹ ਸੀਗਾ ਜੀ ਇੱਧਰਲਾ ਗੁੱਜਰਵਾਲ ਕੋਲ ਦਾ, ਲੁਧਿਆਣਾ ਜ਼ਿਲ੍ਹੇ ਦਾ। ਉਹਨਾਂ ਦਾ ਪਿੰਡ ਮੇਰਾ ਨਾਮ ਭੁੱਲ ਗਿਆ, ਯਾਦ ਆ ਗਿਆ ਤੁਹਾਨੂੰ ਜ਼ਰੂਰ ਵੀਡੀਓ 'ਚ ਦੱਸਾਂਗੇ। ਇਹ ਉੱਥੋਂ ਦਾ ਗੁਰਦੁਆਰਾ ਸਾਹਿਬ ਦੀ ਵੀਡੀਓ। ਉੱਥੇ ਗੁਰਦੁਆਰਾ ਸਾਹਿਬ ਵੱਡਾ ਬਣ ਰਿਹਾ ਵਾ, ਉਹ ਗੁਰਦੁਆਰਾ ਸਾਹਿਬ ਦੀ ਤਿਆਰੀ ਚੱਲ ਰਹੀ ਹੈ ਪੰਜ ਛੇ ਸਾਲ ਤੋਂ। ਆਪਾਂ ਵੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦਰਸ਼ਨ ਕੀਤੇ। ਕਾਫੀ ਮੇਰੇ ਨਾਲ ਬੀਬੀਆਂ ਭੈਣਾਂ ਗਈਆਂ। ਮੇਨ ਚੀਜ਼ ਕਿ ਮੇਰੇ ਦੇ ਨਾਲ ਬਿਆਸੀ ਸਾਲ ਦੀਆਂ ਵੀ ਗਈਆਂ, ਤਾਂ ਮੈਨੂੰ ਚੰਗਾ ਲੱਗਿਆ ਕਿ ਮਾਤਾ ਜੀ ਨੇ ਪਿਛਲੇ ਪੈਰ ਹੀ ਦਰਸ਼ਨ ਕੀਤੇ। ਚਲੋ ਹਨਾ, ਇਹ ਸੀਗਾ ਜੀ ਕਿਲ੍ਹਾ ਰਾਏਪੁਰ ਦੇ, ਕਿਲ੍ਹਾ ਰਾਏਪੁਰ ਦਾ ਹਨ, ਮੈਨੂੰ ਯਾਦ ਆ ਗਿਆ ਕਿ ਉੱਥੋਂ ਦੇ ਹੋਏ ਆ ਰਤਨ ਸਾਹਿਬ, ਰਤਨ ਸਿੰਘ ਜੀ, ਉਹਨਾਂ ਦੇ ਨਾਮ ਤੇ ਗੁਰਦੁਆਰਾ ਸਾਹਿਬ ਬਣਿਆ, ਜਿਨ੍ਹਾਂ ਨੇ ਉਸ ਟਾਈਮ ਪੰਜਾਹ ਕਿੱਲੇ ਜ਼ਮੀਨ ਦਾ ਜਾਇਦਾਦ ਕੀਤੀ ਦਾਨ। ਹੁਣ ਤਾਂ ਅਸੀਂ ਪੰਜਾਹ ਰੁਪਏ ਟੇਕ ਕੇ ਵੀ ਦਸ ਵਾਰੀ ਲਿਖਦੇ ਹਾਂ ਕਿ ਦਸ ਰੁਪਏ ਮੱਥਾ ਟੇਕਿਆ, ਪੰਜਾਹ ਰੁਪਏ ਮੱਥਾ ਟੇਕਿਆ, ਹਨਾ। ਤੇ ਉਹਨਾਂ ਨੇ ਪੰਜਾਹ ਕਿੱਲੇ ਆਪਣੇ ਦਾਨ ਕੀਤੇ ਸੀ ਗੁਰਦੁਆਰਾ ਸਾਹਿਬ ਨੂੰ, ਤੇ ਉਹਨਾਂ ਦੀ ਯਾਦ ਦੇ ਵਿੱਚ ਗੁਰਦੁਆਰਾ ਰਤਨਗੜ੍ਹ ਸਾਹਿਬ ਆ। ਤੇ ਉੱਥੇ ਇਤਿਹਾਸ ਸੁਣਾਉਂਦੇ ਆ ਤਾਂ ਉੱਥੇ ਪਤਾ ਲੱਗਦਾ ਕਿ ਕਿਲ੍ਹਾ ਰਾਏਪੁਰ ਦੇ ਸੀ। ਕਿਲ੍ਹਾ ਰਾਏਪੁਰ ਗੁੱਜਰਵਾਲ ਦੇ ਕੋਲੇ, ਲੁਧਿਆਣਾ ਜ਼ਿਲ੍ਹੇ ਦੇ ਵਿੱਚ, ਡੇਹਲੋਂ ਔਰ ਗੁੱਜਰਵਾਲ ਦੇ ਵਿੱਚ। ਇਹ ਮੈਂ ਨਾਲ ਦੀਆਂ ਸੰਗਤਾਂ ਸੀ, ਉੱਥੇ ਮੱਥਾ ਟੇਕਦੇ ਸੀਗੇ ਤੇ ਚੰਗਾ ਲੱਗਦਾ ਸੰਗਤਾਂ ਦੇ ਨਾਲ ਜਾਣਾ, ਮੈਨੂੰ ਤਾਂ ਬਹੁਤ ਚੰਗਾ ਲੱਗਦਾ ਭਾਈ। ਬਾਕੀ ਮੈਂ ਚਲੋ ਕਿਸੇ ਬਾਰੇ ਨਹੀਂ ਗੱਲ ਕਰਦੀ ਕਿ ਉਹਨਾਂ ਨੂੰ ਚੰਗਾ ਲੱਗਦਾ ਜਾਂ ਮੰਦਾ ਲੱਗਦਾ, ਹਨਾ, ਉਹ ਉਹਨਾਂ ਤੇ ਡਿਪੈਂਡ ਕਰਦਾ ਉਹਨਾਂ ਨੂੰ ਕੀ ਚੰਗਾ ਲੱਗਦਾ। ਪਰ ਮੈਨੂੰ ਸਾਧ ਸੰਗਤ ਦੇ ਨਾਲ ਰਲ ਮਿਲ ਕੇ ਬੜਾ ਚੰਗਾ ਲੱਗਦਾ। ਮੈਂ ਇੱਥੇ ਜਦੋਂ ਵੀਡੀਓ ਬਣਾ ਰਹੀ ਤੇ ਮੈਂ ਬਾਬਾ ਜੀ ਨੂੰ ਇਸ਼ਾਰਾ ਕੀਤਾ ਸੀ, ਬਾਬਾ ਜੀ ਕਹਿੰਦੇ ਠੀਕ ਆ ਭਾਈ ਬਣਾ ਲਓ। ਇਧਰਲੇ ਪਾਸੇ ਤੁਸੀਂ ਦੇਖੀ ਵੀਡੀਓ ਜੋ ਰਤਨ ਸਿੰਘ ਦੀ ਆ, ਤੇ ਇੱਥੇ ਹੁਕਮਨਾਮਾ ਸਾਹਿਬ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਬਾ ਨਿਧਾਨ ਸਿੰਘ ਦਾ ਵੀ ਸਰੂਪ ਲੱਗਿਆ ਹੋਇਆ। ਕਾਫੀ ਖੁੱਲ੍ਹੀ ਜਗ੍ਹਾ ਹੈ। ਪਹਿਲਾਂ ਛੋਟਾ ਜਿਹਾ ਗੁਰਦੁਆਰਾ ਸਾਹਿਬ ਹੁੰਦਾ ਸੀ, ਉਹ ਬਾਬਿਆਂ ਨੇ ਉਹਦੀ ਸਮਾਪਤੀ ਕਰਤੀ ਆ ਤੇ ਨਵੇਂ ਸਿਰੇ ਬਣਾਉਣਾ ਸ਼ੁਰੂ ਕੀਤਾ ਵਾ। ਤੇ ਸੰਗਤਾਂ ਬੈਠੀਆਂ ਬਾਬਿਆਂ ਤੋਂ ਇਤਿਹਾਸ ਸੁਣਦੇ ਆ। ਉਹ ਰਤਨ ਸਿੰਘ ਆ, ਦੇਖੋ ਉਹਨਾਂ ਦਾ ਸਰੂਪ ਲੱਗਿਆ ਹੋਇਆ ਉੱਥੇ, ਕਿਉਂਕਿ ਜਿਨ੍ਹਾਂ ਨੇ ਚੰਗੇ ਕੰਮ ਕੀਤੇ ਆ ਉਹਨਾਂ ਦੇ ਤਾਂ ਫਿਰ ਇਤਿਹਾਸ ਵਿੱਚ ਹੁੰਦਾ ਹੀ ਆ ਨਾ। ਇਹ ਤਾਂ ਜ਼ਿੰਦਗੀ ਭਰ ਲਈ ਉਹਨਾਂ ਦੇ ਨਾਮ ਤੇ ਹੋ ਗਿਆ। ਤੇ ਬਾਕੀ ਜੋ ਖੜੇ ਨੇ ਮੈਡਮ ਜਿਨ੍ਹਾਂ ਦੇ ਬਿਲਟ ਬੰਨੀ ਆ, ਤਾਂ ਮੈਂ ਇਹਨਾਂ ਨੂੰ ਐਡਰੈਸ ਦੇ ਰਹੀ ਸੀ ਕਿ ਇੱਕ ਜਗਰਾਉਂ ਆ ਜੀ, ਤੁਸੀਂ ਉੱਥੇ ਦਿਖਾ ਕੇ ਆਵੋ। ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ, ਹਨਾ। ਇਹ ਬਣਾਇਆ ਗੁਰਦੁਆਰਾ ਸਾਹਿਬ ਦਾ, ਦੇਖੋ ਉਹਨਾਂ ਨੇ ਬਣਾ ਕੇ ਰੱਖਿਆ ਹੋਇਆ ਵਾ, ਤੇ ਇਹ ਉਸ ਤਰੀਕੇ ਦੇ ਨਾਲ ਹੀ ਗੁਰਦੁਆਰਾ ਸਾਹਿਬ ਤਿਆਰ ਬਰ ਤਿਆਰ ਹੋਏਗਾ। ਤੇ ਇਹਨਾਂ ਨੇ ਫਿਰ ਉਹ ਜਦੋਂ ਗੁਰਦੁਆਰਾ ਸਾਹਿਬ ਤਿਆਰ ਹੋਏਗਾ ਤਾਂ ਭਾਈ ਹੋਰ ਵੀ ਚਾਰ ਚੰਨ ਲੱਗਣਗੇ, ਬਹੁਤ ਸੋਹਣੀ ਬਿਲਡਿੰਗ ਤਿਆਰ ਹੋ ਰਹੀ ਹੈ। ਹੁੰਦੀ ਸਾਧ ਸੰਗਤ ਸੰਗਤਾਂ ਦੇ ਕਰਮਾਂ ਨਾਲ ਹੀ। ਕਈ ਤਾਂ ਭੈਣਾਂ ਦਸ ਰੁਪਏ ਦੇ ਕੇ ਉੱਥੇ ਕਮਰਾ ਨਹੀਂ ਮਿਲਿਆ, ਉਹਨਾਂ ਨੇ ਵੀਡੀਓ ਪਾ ਦਿੱਤੀ ਕਿ ਜੀ ਕਮਰੇ ਨਹੀਂ ਮਿਲਦੇ, ਬਾਬੇ ਸਾਥੋਂ ਕਣਕਾਂ ਲੈ ਕੇ ਆਉਂਦੇ। ਬੜੀ ਸ਼ਰਮ ਜਿਹੀ ਆਈ ਮੈਨੂੰ ਸੁਣ ਕੇ ਕਿ ਕਣਕ ਬਾਬੇ ਭਾਈ ਆਪ ਨਹੀਂ ਖਾ ਰਹੇ, ਸਾਡੇ ਵਰਗੇ ਜਾਂਦੇ ਆ, ਤਿੰਨ ਤਿੰਨ ਟਾਈਮ ਪੱਕੀਆਂ ਭਾਲਦੇ ਆ, ਸਾਨੂੰ ਪੱਕੀਆਂ ਪਕਾਈਆਂ ਬੰਨ ਸਵੰਨੀਆਂ ਮਿਲ ਜਾਣ, ਹਨਾ। ਤੇ ਫਿਰ ਵੀ ਅਸੀਂ ਤੇ ਇੱਕ ਕੁਆਂਟਲ ਕਣਕ ਦੇ ਕੇ ਅਸੀਂ ਬੜਾ ਬਾਬਿਆਂ ਤੇ ਇਤਰਾਜ਼ ਕਰਦੇ ਆ। ਦੇਖੋ ਮਹਾਰਾਜ ਦੀ ਕਿੰਨੀ ਕਰੋਪੀ ਰਹੀ ਆ। ਇਹ ਕਈ ਭੈਣ ਭਰਾਵਾਂ ਦੀ ਜ਼ਬਾਨ ਦੀ ਵਜ੍ਹਾ ਨਾਲ ਹੀ ਸਾਰਿਆਂ ਨੂੰ ਦੁੱਖ ਝੱਲਣੇ ਪੈਂਦੇ ਨੇ। ਹੁਣ ਕਿਸੇ ਨੇ ਨਹੀਂ ਕਿਹਾ ਕਿ ਸਾਡੀ ਇਹ ਕਣਕ ਗਈ ਆ, ਕਿਹਨੇ ਕੀਤੀ ਆ, ਨਹੀਂ ਕੀਤੀ, ਕਿਸੇ ਨੇ ਬਾਤ ਵੀ ਨਹੀਂ ਪੁੱਛੀ ਗੀ। ਪਰ ਫਿਰ ਵੀ ਲੋਕ ਕੁਆਂਟਲ ਕਣਕ ਦੇ ਕੇ ਉੱਥੇ ਬਹੁਤ ਅਹਿਸਾਨ ਕਰਦੇ ਨੇ ਕਿ ਸਾਨੂੰ ਆਉਂਦਿਆਂ ਨੂੰ ਕਮਰੇ ਮਿਲ ਜਾਣ, ਸਾਡੇ ਆਉਂਦਿਆਂ ਨੂੰ ਬਸ ਕਰ ਤਿਆਰ ਹੋਣ ਕਮਰੇ ਤੇ ਬਾਬੇ ਚਾਬੀ ਲਈ ਖੜੇ ਹੋਣ, ਭਾਈ ਤੁਸੀਂ ਬੈਠ ਜਾਓ ਬੀਬਾ, ਇਹ ਤੁਹਾਡੇ ਕਮਰੇ ਆ। ਪਰ ਨਹੀਂ, ਸੰਗਤ ਸੰਗਤਾਂ ਦੇ ਨਾਲ ਹੁੰਦੇ ਆ। ਅਸੀਂ ਵੀ ਉੱਥੇ ਤਿੰਨ ਦਿਨ ਬਾਹਰ ਰਹੇ ਆ, ਕੋਈ ਚੱਕਰ ਨਹੀਂ, ਬਾਹਰ ਬਹੁਤ ਸੋਹਣਾ ਮੌਸਮ ਸੀ। ਤੇ ਇੱਦਾਂ ਨਾ ਕਰਿਆ ਕਰੋ, ਆਉਂਦੇ ਆ ਗੁਰੂ ਘਰ ਦੇ ਦਰਸ਼ਨ ਕਰਿਆ ਕਰੋ ਤੇ ਵੀਡੀਓ ਪੂਰੀ ਵਾਚ ਕਰਿਓ। ਤੁਹਾਨੂੰ ਮੈਂ ਇਤਿਹਾਸ ਦੱਸਿਆ ਕਿ ਭਾਈ ਰਤਨ ਸਿੰਘ ਜੀ ਦਾ ਇਤਿਹਾਸ ਆ, ਜਿਨ੍ਹਾਂ ਨੇ ਆਪਣੀ ਪੰਜਾਹ ਕਿੱਲੇ ਜ਼ਮੀਨ ਉੱਥੇ ਦਾਨ ਕੀਤੀ ਸੀ, ਮਤਲਬ ਕਿ ਤਕਰੀਬਨ ਦੋ ਮੁਰੱਬੇ। ਧੰਨਵਾਦ, ਮਿਹਰਬਾਨੀ, ਜਿਉਂਦੇ ਵਸਦੇ ਰਹੋ। ਸਤਿ ਸ਼੍ਰੀ ਅਕਾਲ ਜੀ।